Akali Dal ਦੇ ਵਿੱਚ ਵਾਪਸੀ ਕਰ ਸਕਦੇ ਨੇ Manjeet Singh GK. ਕੱਲ੍ਹ Sukhbir Singh Badal ਕਰਵਾਉਣਗੇ ਘਰ ਵਾਪਸੀ। News18 ਤੇ ਬੋਲੇ GK, ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਵਧ ਰਹੇ ਹਾਂ ਅੱਗੇ। ਪੰਜਾਬ ਸਰਕਾਰ ਨੇ ਮਾਤਮੀ ਬਿਗਲ ਵਜਾਉਣ ਵਾਲਾ ਫੈਸਲਾ ਲਿਆ ਵਾਪਸ। ਸੀਐਮ ਮਾਨ ਨੇ ਖੁਦ ਟਵੀਟ ਕਰਕੇ ਦਿੱਤੀ ਜਾਣਕਾਰੀ। ਬੋਲੇ, ਸ਼ਹਾਦਤ ਵਾਲੇ ਦਿਨਾਂ ਦੇ ਵਿੱਚ ਨਹੀਂ ਚਾਹੁੰਦਾ ਕੋਈ ਵੀ ਵਾਦ ਵਿਵਾਦ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਐਸਜੀਪੀਸੀ ਨੇ ਜਤਾਇਆ ਸੀ ਇਤਰਾਜ਼। ਰੈਸਲਿੰਗ ਫੈਡਰੇਸ਼ਨ ਦੇ ਸਸਪੈਂਡ ਹੋਣ ਤੋਂ ਬਾਅਦ ਇੰਡੀਅਨ ਓਲੰਪਿਕ ਐਸੋਸੀਏਸ਼ਨ ਬਣਾਏਗੀ ਨਵੀਂ ਐਡ ਹੌਕ ਕਮੇਟੀ। ਕੁਸ਼ਤੀ ਸੰਘ ਦੇ ਕੰਮਕਾਜ ਤੇ ਰੱਖੇਗੀ ਨਜ਼ਰ। ਖੇਡ ਮੰਤਰਾਲੇ ਨੇ ਪ੍ਰਧਾਨ ਸੰਜੇ ਸਿੰਘ ਦੀ ਅਗਵਾਈ ਵਾਲੀ ਨਵੀਂ ਟੀਮ ਨੂੰ ਕੀਤਾ ਮੁਅੱਤਲ। ਰੈਸਲਿੰਗ ਫੈਡਰੇਸ਼ਨ ਨੂੰ ਸਸਪੈਂਡ ਕਰਨ ਤੇ ਬੋਲੇ ਸੰਜੇ ਸਿੰਘ, ਫੈਸਲੇ ਦੀ ਕਾਪੀ ਪੜ੍ਹਨ ਦੇ ਮਗਰੋਂ ਹੀ ਚੁੱਕਾਂਗਾ ਕੋਈ ਕਦਮ। ਤਾਂ ਬ੍ਰਿਜ ਭੂਸ਼ਣ ਨੇ ਕਿਹਾ, ਲੋਕਤਾਂਤਰਿਕ ਤਰੀਕੇ ਦੇ ਨਾਲ ਹੋਈਆਂ ਨੇ ਚੋਣਾਂ, ਫੈਡਰੇਸ਼ਨ ਹੀ ਲਵੇਗੀ ਕੋਈ ਫੈਸਲਾ। ਸਿੱਧੂ ਸਮਰਥਕਾਂ ਤੇ ਪੰਜਾਬ ਕਾਂਗਰਸ ਦਾ ਐਕਸ਼ਨ ਸ਼ੁਰੂ। ਪਾਰਟੀ ਦੇ ਖਿਲਾਫ ਬਿਆਨਬਾਜ਼ੀ ਕਰਨ ਤੇ ਯੂਥ ਆਗੂ ਸ਼ੈਰੀ ਰਿਆੜ ਨੂੰ ਨੋਟਿਸ ਜਾਰੀ। ਕਈ ਹੋਰ ਆਗੂਆਂ ਤੇ ਵੀ ਹੋ ਸਕਦੀ ਹੈ ਕਾਰਵਾਈ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਅੰਤਰਰਾਜੀ ਫਾਰਮਾ ਡਰੱਗ ਕਾਰਟੇਲ ਦਾ ਪਰਦਾਫਾਸ਼। 15 ਲੱਖ ਤੋਂ ਵੱਧ ਨਸ਼ੀਲੀਆਂ ਗੋਲੀਆਂ ਕੀਤੀਆਂ ਬਰਾਮਦ। ਦੋ ਕੈਦੀਆਂ ਸਮੇਤ 12 ਮੁਲਜ਼ਮ ਗ੍ਰਿਫਤਾਰ। ਬਠਿੰਡਾ ਦੇ ਵਿੱਚ ਬਦਮਾਸ਼ਾਂ ਵੱਲੋਂ ਪੁਲਿਸ ਦੀ ਪੀਸੀਆਰ ਗੱਡੀ ਤੇ ਫਾਇਰਿੰਗ। ਵਾਲ-ਵਾਲ ਬਚੇ ਪੁਲਿਸ ਮੁਲਾਜ਼ਮ, ਗੱਡੀ ਛੱਡ ਕੇ ਬਦਮਾਸ਼ ਹੋਏ ਫਰਾਰ। ਕ੍ਰਿਸਮਸ ਦੇ ਲਈ ਪਹਾੜਾਂ ਦੇ ਵੱਲ ਸੈਲਾਨੀਆਂ ਦਾ ਰੁਖ, ਪਰ ਟ੍ਰੈਫਿਕ ਨੇ ਵਧਾਈ ਮੁਸ਼ਕਲ। ਮਨਾਲੀ ਹਾਈਵੇ ਤੇ ਵਾਹਨਾਂ ਦੀਆਂ ਲੱਗੀਆਂ ਲੰਬੀਆਂ ਲਾਈਨਾਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। Manjeet Singh GK ਦੀ ਘਰ ਵਾਪਸੀ ਹੋਣ ਜਾ ਰਹੀ ਹੈ। ਸ਼੍ਰੋਮਣੀ Akali Dal ਦੇ ਵਿੱਚ ਵਾਪਸੀ ਕਰ ਸਕਦੇ ਨੇ GK. ਦਰਅਸਲ ਕੱਲ Sukhbir Singh Badal ਦੇ ਵੱਲੋਂ ਘਰ ਵਾਪਸੀ ਜਿਹੜੀ ਕਰਵਾਈ ਜਾਵੇਗੀ, ਦਿੱਲੀ ਦੇ ਵਿੱਚ GK ਦੇ ਘਰ ਪਹੁੰਚ ਰਹੇ ਨੇ Sukhbir Singh Badal. ਤੇ news18 ਤੇ Manjeet Singh GK ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਸ਼੍ਰੋਮਣੀ Akali Dal ਦੇ ਵੱਲੋਂ ਉਹਨਾਂ ਨੂੰ ਅਪਰੋਚ ਕੀਤਾ ਜਾ ਰਿਹਾ, ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਅੱਗੇ ਵਧ ਰਹੇ ਹਾਂ। GK ਨੇ ਵੀ ਕਿਹਾ ਕਿ ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਅੱਗੇ ਵਧ ਰਹੇ ਹਾਂ। DSGMC ਦੇ ਪ੍ਰਧਾਨ ਰਹਿ ਚੁੱਕੇ ਨੇ Manjeet Singh GK. Akali Dal ਤੋਂ ਵੱਖ ਹੋ ਕੇ ਦਰਅਸਲ ਦੇ ਵੱਲੋਂ ਆਪਣੀ ਜਾਗੋ ਪਾਰਟੀ ਬਣਾਈ ਗਈ ਸੀ। ਹਾਲਾਂਕਿ ਕਾਫੀ ਵਿੱਚ ਵਕਫਾ ਰਿਹਾ, ਇਸ ਦੇ ਵਿਚਾਲੇ ਕਈ ਤਰ੍ਹਾਂ ਦੇ ਵਾਰ ਪਲਟਵਾਰ ਵੀ ਹੋਏ, ਇੱਕ ਦੂਜੇ ਤੇ ਤਿੱਖੇ ਨਿਸ਼ਾਨੇ ਵੀ ਸਾਧਦੇ ਰਹੇ ਨੇ, ਚਾਹੇ Manjeet Singh GK ਹੋਣ, ਚਾਹੇ ਸ਼੍ਰੋਮਣੀ Akali Dal ਦੇ ਹੋਰ ਆਗੂਆਂ ਦਾ ਜੇਕਰ ਜ਼ਿਕਰ ਕੀਤਾ ਜਾਵੇ। ਪਰ ਇੱਥੇ Sukhbir Singh Badal ਦੀ ਉਸ ਅਪੀਲ ਦਾ, ਉਸ ਬਿਆਨ ਦਾ ਵੀ ਜ਼ਿਕਰ ਕਰਨਾ ਬਣਦਾ, ਜਦੋਂ ਜਿਹੜਾ ਕਿ Akali Dal ਦੇ ਸਥਾਪਨਾ ਦਿਵਸ ਵਾਲੇ ਦਿਨ ਜਿਹੜਾ ਕਿ ਪ੍ਰੋਗਰਾਮ ਰੱਖਿਆ ਗਿਆ ਸੀ, ਉਸੇ ਸੰਬੋਧਨ ਕਰਦੇ ਜਿੱਥੇ ਕਿ Sukhbir Singh Badal ਦੇ ਵੱਲੋਂ ਬੇਅਦਬੀਆਂ ਨੂੰ ਲੈ ਕੇ ਮਾਫੀ ਮੰਗੀ ਗਈ, ਤਾਂ ਉੱਥੇ ਉਹਨਾਂ ਨੇ ਟਕਸਾਲੀ ਅਕਾਲੀ ਜਿਹੜੇ ਆਗੂ ਜਿਹੜੇ ਕਿ Akali Dal ਤੋਂ ਬਾਹਰ ਚਲੇ ਗਏ, ਅਲਵਿਦਾ ਕਹਿ ਗਏ, ਉਹਨਾਂ ਨੂੰ ਅਪੀਲ ਵੀ ਕੀਤੀ ਸੀ ਕਿ ਇਕਜੁੱਟਤਾ ਜਿਹੜੀ ਕਿ ਏਕਤਾ ਦੇ ਵਿੱਚ ਹੀ ਬਰਕਤ ਹੁੰਦੀ ਹੈ। ਇਸ ਕਰਕੇ ਉਹਨਾਂ ਨੇ ਵੀ ਕਿਹਾ ਕਿ ਜੇਕਰ ਕਿਸੇ ਨੂੰ ਉਹਨਾਂ ਦੇ ਕੋਲੋਂ ਕੁਝ ਗਲਤ ਅਲਫਾਜ਼ ਵਰਤੇ ਗਏ ਹੋਣ ਤਾਂ ਉਸ ਦੇ ਵਾਸਤੇ ਵੀ ਉਹ ਮਾਫੀ ਮੰਗਦੇ ਨੇ। ਤਾਂ ਘਰ ਵਾਪਸੀ ਦਾ ਉਹਨਾਂ ਦੇ ਵੱਲੋਂ ਸੱਦਾ ਵੀ ਦਿੱਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ 'ਚ ਹੁਣ ਇਹ ਖਬਰ ਆਈ ਹੈ, ਇਸ ਦੇ ਵਿਚਾਲੇ ਹਾਲਾਂਕਿ ਲਗਾਤਾਰ ਵੀ ਚਰਚਾਵਾਂ ਨੇ ਕਿ ਸੁਖਦੇਵ ਸਿੰਘ ਢੀਂਡਸਾ ਦੀ ਵੀ ਘਰ ਵਾਪਸੀ ਹੋ ਸਕਦੀ ਹੈ, ਪਰ Manjeet Singh GK ਸਿੱਧੇ ਤੌਰ ਤੇ ਇਹ ਕਿਹਾ ਜਾ ਸਕਦਾ ਹੈ ਕਿ ਹੁਣ ਦਿੱਲੀ ਦੇ ਵਿੱਚ ਦਿੱਲੀ ਵਾਲੀ ਜਿਹੜੀ ਪੰਥਕ ਸਿਆਸਤ ਉਸ ਦੇ ਵਿੱਚ ਮਜ਼ਬੂਤੀ ਬਣਾਉਣ ਦੀ ਜਿਹੜੀ Akali Dal ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਆਗੂ ਪਾਰਟੀ ਤੋਂ ਬਾਹਰ ਚਲੇ ਗਏ, ਜਿੱਥੇ ਦੂਰੀਆਂ ਵਧੀਆਂ ਤਾਂ ਉਹਨਾਂ ਦੂਰੀਆਂ ਨੂੰ ਘੱਟ ਕਰਨ ਦੀ ਇੱਕ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਸਰਨਾ ਭਰਾ ਜਿਹੜੇ ਕਿ Akali Dal ਦੇ ਵਿੱਚ ਵਾਪਸ ਆਏ, Akali Dal ਦੇ ਵਿੱਚ ਸ਼ਾਮਲ ਹੋਏ, ਤੇ ਹੁਣ Manjeet Singh GK ਜਿਹੜੇ ਕਿ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਉਹਨਾਂ ਦੀ ਘਰ ਵਾਪਸੀ ਹੋ ਸਕਦੀ ਹੈ। ਦਰਅਸਲ ਕੱਲ Sukhbir Singh Badal ਦੇ ਵੱਲੋਂ ਉਹਨਾਂ ਦੀ ਘਰ ਵਾਪਸੀ ਕਰਵਾਈ ਜਾਵੇਗੀ। ਦਿੱਲੀ ਦੇ ਵਿੱਚ GK ਦੇ ਘਰ Sukhbir Singh Badal ਪਹੁੰਚ ਰਹੇ ਨੇ ਤੇ news18 ਤੇ Manjeet Singh GK ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਲੰਬੇ ਸਮੇਂ ਤੋਂ ਸ਼੍ਰੋਮਣੀ Akali Dal ਦੇ ਵੱਲੋਂ ਉਹਨਾਂ ਨੂੰ ਅਪਰੋਚ ਕੀਤਾ ਜਾ ਰਿਹਾ ਸੀਗਾ, ਪੁਰਾਣੀਆਂ ਗੱਲਾਂ ਨੂੰ ਲੈ ਕੇ ਭੁੱਲ ਕੇ ਤੇ ਅੱਗੇ ਵਧ ਰਹੇ ਹਾਂ। GK ਨੇ ਇਹ ਵੀ news18 punjab ਤੇ ਵੱਡਾ ਬਿਆਨ ਦਿੱਤਾ ਹੈ।
ਗੁਰੂ ਤੋਂ ਮਾਫੀ ਮੰਗੀ ਹੈ, ਹੁਣ ਮਸਲਾ ਗੁਰੂ ਤੇ ਉਸ ਇੰਡੀਵਿਜੂਅਲ ਜੱਜ ਨੇ ਮਾਫੀ ਮੰਗੀ ਹੈ ਔਰ ਇਹ ਇਸ ਵੇਲੇ ਮਸਲੇ ਕੌਮ ਦੇ ਏਡੇ ਵੱਡੇ ਨੇ ਕਿ ਸਾਨੂੰ ਕਈ ਜਗ੍ਹਾ ਪਰਸਨਲ ਈਗੋ ਛੱਡ ਕੇ ਕੋਈ ਨਾ ਕੋਈ ਵੱਡੇ ਫੈਸਲੇ ਲੈਣੇ ਪੈਂਦੇ ਨੇ, ਤੇ ਉਹ ਸਟੇਜ ਮੈਂ ਕਹਿ ਸਕਦਾ ਹਾਂ।
ਜੀ। ਜੀ, ਤੇ ਵਾਪਸੀ ਵਾਲਾ ਜਿਹੜਾ ਤੁਸੀਂ ਜੀ ਜ਼ਿਕਰ ਕਰ ਰਹੇ ਹੋ ਕਿ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਵਖਰੇਵੇਂ ਨੇ, ਹੁਣ ਤੱਕ ਤੁਹਾਡੀ ਕੋਈ ਅਕਾਲੀ ਲੀਡਰਾਂ ਦੇ ਨਾਲ ਮੀਟਿੰਗ ਹੋਈ ਹੋਵੇ?
ਜੀ।
ਕੱਲ ਪਹੁੰਚ ਰਹੇ ਨੇ Sukhbir Singh Badal, ਇਸ ਤੋਂ ਪਹਿਲਾਂ ਕੋਈ ਮੀਟਿੰਗ, ਕੋਈ ਫੋਨ ਦੇ ਉੱਤੇ ਗੱਲਬਾਤ ਹੋਈ ਹੋਵੇ?
ਨਹੀਂ, ਮੇਰੇ ਨਾਲ ਪਰਸਨਲ ਤੌਰ ਤੇ ਮੇਰੇ ਬੇਟੇ ਦੇ ਸ਼ਾਦੀ ਤੇ ਵੀ ਆਏ ਸੀ, ਪਰਸਨਲ ਤੌਰ ਤੇ ਮੈਨੂੰ 6-8 ਮਹੀਨੇ ਪਹਿਲੇ ਮਿਲੇ ਵੀ ਸੀ, ਪਰ ਮੇਰੀ ਪਾਰਟੀ ਦੇ ਲੀਡਰਾਂ ਨਾਲ ਔਰ ਇਹਨਾਂ ਦੀ ਲੀਡਰਸ਼ਿਪ ਦੀ ਆਪਸ ਵਿੱਚ ਮੀਟਿੰਗਾਂ ਹੁੰਦੀਆਂ ਰਹੀਆਂ ਪਿਛਲੇ 15 ਦਿਨਾਂ ਦੇ ਵਿੱਚ।
ਜੀ ਜੀ।
ਔਰ ਦੂਜੀ ਗੱਲ, ਮੈਨੂੰ Akali Dal ਚੋਂ ਕੱਢਿਆ ਸੀਗਾ ਇਹਨਾਂ ਨੇ 2019 ਮਾਰਚ ਅਪ੍ਰੈਲ ਦੇ ਵਿੱਚ, ਤੇ ਅੱਜ ਮੈਨੂੰ ਖੁਦ ਹੀ ਵਾਪਸੀ ਲੈਣ ਆ ਰਹੇ ਨੇ।
ਜੀ। ਜੀ।
ਸੋ ਮੈਂ ਸਮਝਦਾ ਵਾਂ ਕਿ ਕਿਤੇ ਨਾ ਕਿਤੇ ਜਿਹੜੀਆਂ ਪੁਰਾਣੀਆਂ ਗੱਲਾਂ ਨੇ ਉਹਨਾਂ ਤੇ ਮਿੱਟੀ ਵੀ ਪੈਂਦੀ ਹੈ, ਉਹਨੂੰ ਭੁਲਾ ਕੇ ਅੱਗੇ ਤੁਰਨ ਦੀ ਗੱਲ ਹੁੰਦੀ ਹੈ।
ਠੀਕ ਹੈ। GK ਜੀ, ਤੁਹਾਡੇ ਆਪਣੇ ਜਿਹੜੇ ਸਮਰਥਕ ਨੇ ਜਾਂ ਜਿਹੜੀ ਜਾਗੋ ਪਾਰਟੀ ਤੁਸੀਂ ਬਣਾਈ, ਉਹਨਾਂ ਦੇ ਜਿਹੜੇ ਲੀਡਰ ਨੇ, ਉਹਨਾਂ ਨਾਲ ਕੋਈ ਮੀਟਿੰਗ ਹੋਈ Akali Dal ਦੇ ਵਿੱਚ ਰਲੇਵੇਂ ਨੂੰ ਲੈ ਕੇ?
ਇਹਨਾਂ ਨਾਲ ਹੁੰਦੀ ਰਹੀ ਹੈ, ਸੁਖਬੀਰ ਬਾਦਲ ਜੀ ਨਾਲ ਔਰ ਇਹਨਾਂ ਦੀ ਸੀਨੀਅਰ ਲੀਡਰਸ਼ਿਪ ਨਾਲ ਉਹਨਾਂ ਦੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਤੇ ਉਹਨਾਂ ਦੀ ਵੀ ਰਾਏ ਇਹ ਹੈ ਕਿ ਪੰਥ ਦੇ ਹਿੱਤਾਂ ਦੇ ਵਿੱਚ ਸਾਨੂੰ ਫੈਸਲਾ ਲੈਣਾ ਚਾਹੀਦਾ।
ਜੀ।
ਸੋ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਦੱਸ ਰਹੇ ਹਾਂ ਕਿ ਕਿਹੜੇ-ਕਿਹੜੇ ਉਹ ਆਗੂ ਨੇ ਜਿਨ੍ਹਾਂ ਨੂੰ ਲੈ ਕੇ ਚਰਚਾਵਾਂ ਨੇ ਕਿ ਜਿਨ੍ਹਾਂ ਦੀ ਘਰ ਵਾਪਸੀ ਹੋ ਸਕਦੀ ਹੈ। ਉਹਨਾਂ ਦੇ ਵਿੱਚ ਵੱਡੇ ਨਾਮ ਦੀ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਸੁਖਦੇਵ ਸਿੰਘ ਢੀਂਡਸਾ ਨੇ, ਉਹਨਾਂ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ, ਬੀਬੀ ਜਗੀਰ ਕੌਰ ਤੇ ਹੁਣ Manjeet Singh GK. ਜੇਕਰ ਇੱਥੇ ਜਿਹੜਾ ਇਹ ਪੂਰਾ ਐਪੀਸੋਡ ਹੈ, ਜੇਕਰ ਤਾਜ਼ਾ ਅਪਡੇਟ ਦੀ ਗੱਲ ਕੀਤੀ ਜਾਵੇ, ਜਿਸ ਤੋਂ ਸ਼ੁਰੂਆਤ ਹੁੰਦੀ ਹੈ ਉਸ ਦਾ ਵੀ ਜ਼ਿਕਰ ਕਰਨਾ ਬਣਦਾ। ਜਦੋਂ ਅੰਮ੍ਰਿਤਸਰ ਦੇ ਵਿੱਚ ਸਥਾਪਨਾ ਦਿਵਸ ਮੌਕੇ ਜਿਹੜਾ ਕਿ ਸਮਾਗਮ ਰੱਖਿਆ ਗਿਆ ਸੀਗਾ, ਉਸੇ ਦਿਨ Sukhbir Singh Badal ਨੇ ਸੰਬੋਧਨ ਕਰਦਿਆਂ ਬੇਅਦਬੀਆਂ ਨੂੰ ਲੈ ਕੇ ਮਾਫੀ ਮੰਗੀ। ਉਹਨਾਂ ਨੇ ਇਹ ਕਿਹਾ ਕਿ ਸਾਡੀ ਸਰਕਾਰ ਸੀ ਉਸ ਵੇਲੇ ਤੇ ਅਸੀਂ ਦੋਸ਼ੀਆਂ ਨੂੰ ਕਾਬੂ ਨਹੀਂ ਕਰ ਸਕੇ, ਇਸ ਕਰਕੇ ਉਸ ਦੀ ਅਸੀਂ ਪੰਥ ਤੋਂ ਮਾਫੀ ਮੰਗਦੇ ਹਾਂ। ਤਾਂ ਉਸ ਤੋਂ ਬਾਅਦ ਚ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਉਸ ਮਾਫੀ ਦਾ ਸਵਾਗਤ ਕੀਤਾ ਜਾਂਦਾ ਹੈ। ਜੇਕਰ ਪਹਿਲੇ ਬਿਆਨਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਬਿਆਨਾਂ ਦੇ ਮੁਕਾਬਲੇ ਕਿਤੇ ਕਿਤੇ ਨਾ ਕਿਤੇ ਨਰਮੀ ਨਜ਼ਰ ਆਉਂਦੀ ਹੈ। ਤੇ ਉਸ ਤੋਂ ਬਾਅਦ ਅਜਿਹੀਆਂ ਚਰਚਾਵਾਂ ਚੱਲਦੀਆਂ ਨੇ ਕਿ ਸੁਖਦੇਵ ਸਿੰਘ ਢੀਂਡਸਾ ਵੀ ਘਰ ਵਾਪਸੀ ਕਰ ਸਕਦੇ ਨੇ। ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਕੱਲ ਆਪਣੇ ਪਾਰਟੀ ਦੇ ਵਰਕਰਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ, ਮੀਟਿੰਗ ਕੀਤੀ ਗਈ, ਫੀਡਬੈਕ ਲਿਆ ਗਿਆ। ਉਸ ਤੋਂ ਬਾਅਦ ਕਮੇਟੀ ਬਣਾਉਣ ਦਾ ਫੈਸਲਾ ਲਿਆ ਤੇ ਕਮੇਟੀ ਦੀ ਰਿਪੋਰਟ ਆਉਣ ਤੋਂ ਬਾਅਦ ਜਲਦ ਫੈਸਲਾ ਲਿਆ ਜਾ ਸਕਦਾ। ਜਲਦ ਸੁਖਦੇਵ ਸਿੰਘ ਢੀਂਡਸਾ ਤੋਂ ਉਹਨਾਂ ਦੇ ਬੇਟੇ ਦੀ ਘਰ ਵਾਪਸੀ ਹੋ ਸਕਦੀ ਹੈ। ਬੀਬੀ ਜਗੀਰ ਕੌਰ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਪਿਛਲੇ ਸਾਲ ਜਿਹੜੀ ਕਿ ਐਸਜੀਪੀਸੀ ਦੇ ਪ੍ਰਧਾਨ ਦੀ ਚੋਣ ਹੋਈ ਸੀ, ਜਨਰਲ ਇਜਲਾਸ ਹੋਇਆ ਸੀਗਾ, ਉਸ ਤੋਂ ਪਹਿਲਾਂ ਬਾਗੀ ਸੁਰ ਬੀਬੀ ਜਗੀਰ ਕੌਰ ਦੇ ਵੱਲੋਂ ਵਿਖਾਏ ਗਏ, ਖੁਦ ਉਹ ਪ੍ਰਧਾਨ ਦੇ ਉਮੀਦਵਾਰ ਬਣੇ ਤੇ ਉਸ ਤੋਂ ਬਾਅਦ 'ਚ Akali Dal ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਸੀਗਾ। ਪਰ Sukhbir Singh Badal ਨੇ ਜਿੱਥੇ ਬੇਅਦਬੀਆਂ ਨੂੰ ਲੈ ਕੇ ਮਾਫੀ ਮੰਗੀ, ਉੱਥੇ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਸੀਗਾ। ਸਿੱਧੇ ਤੌਰ ਤੇ ਉਹਨਾਂ ਆਗੂਆਂ ਨੂੰ ਘਰ ਵਾਪਸੀ ਦਾ ਸੱਦਾ ਦਿੱਤਾ ਗਿਆ ਜਿਹੜੇ ਕਿ ਪਾਰਟੀ ਚੋਂ ਦੂਰ ਚਲੇ ਗਏ, ਪਾਰਟੀ ਚੋਂ ਬਾਹਰ ਚਲੇ ਗਏ। ਉਹਨਾਂ ਨੇ ਵੀ ਕਿਹਾ ਸੀਗਾ ਕਿ ਜੇਕਰ ਉਹਨਾਂ ਦੇ ਅਲਫਾਜ਼ਾਂ ਦੇ ਨਾਲ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਤਾਂ ਉਸ ਗੱਲ ਦੀ ਵੀ ਉਹ ਮਾਫੀ ਮੰਗਦੇ ਨੇ। ਤਾਂ ਉਸ ਤੋਂ ਬਾਅਦ 'ਚ ਦਰਅਸਲ ਹੁਣ ਇਹ ਪੂਰੀ ਇੱਕ ਕਿਹਾ ਜਾ ਸਕਦਾ ਹੈ ਕਿ ਇੱਕ ਇੱਕ ਕਰਕੇ ਜਿਹੜੇ ਨਾਮ ਸਾਹਮਣੇ ਆ ਰਹੇ ਨੇ, ਸੁਖਦੇਵ ਢੀਂਡਸਾ ਦਾ ਜ਼ਿਕਰ ਹੋ ਰਿਹਾ, ਬੀਬੀ ਜਗੀਰ ਕੌਰ ਦਾ ਜ਼ਿਕਰ ਹੋ ਰਿਹਾ, Manjeet Singh GK ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਘਰ ਵਾਪਸੀ ਕਰ ਸਕਦੇ ਨੇ। Sukhbir Singh Badal ਦੇ ਵੱਲੋਂ ਉਹਨਾਂ ਨੂੰ ਘਰ ਵਾਪਸੀ ਕਰਵਾਈ ਜਾਵੇਗੀ। ਰੁਕ ਕਰਾਂਗੇ ਅਗਲੀ ਖਬਰ ਦਾ। ਸਰਕਾਰ ਦੇ ਵੱਲੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਮਾਤਮੀ ਬਿਗਲ ਵਜਾਉਣ ਦੇ ਫੈਸਲੇ ਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵਿਰੋਧ ਕੀਤਾ, ਜਿਸ ਤੇ ਮੁੱਖ ਮੰਤਰੀ ਮਾਨ ਨੇ ਟਵੀਟ ਕਰਕੇ ਇਹ ਫੈਸਲਾ ਵਾਪਸ ਲੈ ਲਿਆ। 27 ਦਸੰਬਰ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਜਣ ਵਾਲਾ ਮਾਤਮੀ ਬਿਗਲ ਹੁਣ ਨਹੀਂ ਵੱਜੇਗਾ। ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਬਿਗਲ ਵਜਾਉਣ ਦਾ ਫੈਸਲਾ ਲਿਆ ਸੀ, ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਖਤ ਇਤਰਾਜ਼ ਤੋਂ ਤੁਰੰਤ ਬਾਅਦ ਹੀ ਸਰਕਾਰ ਐਕਸ਼ਨ ਦੇ ਵਿੱਚ ਆਈ ਤੇ ਮਾਤਮੀ ਬਿਗਲ ਵਜਾਉਣ ਵਾਲਾ ਆਪਣਾ ਫੈਸਲਾ ਵਾਪਸ ਲੈ ਲਿਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਦਿਆਂ ਲਿਖਿਆ ਕਿ ਮੈਂ ਇਹ ਬਿਲਕੁਲ ਵੀ ਨਹੀਂ ਚਾਹੁੰਦਾ ਕਿ ਇਨ੍ਹਾਂ ਸ਼ਹਾਦਤ ਵਾਲੇ ਦਿਨਾਂ ਦੇ ਵਿੱਚ ਸਮੁੱਚੀਆਂ ਸੰਗਤਾਂ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕਿਸੇ ਹੋਰ ਵਾਦ ਵਿਵਾਦ ਦੇ ਵਿੱਚ ਪੈਣ। ਇਸ ਲਈ ਭਾਵਨਾਵਾਂ ਦੀ ਕਦਰ ਕਰਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ 27 ਦਸੰਬਰ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਿਗਲ ਵਜਾਉਣ ਵਾਲਾ ਫੈਸਲਾ ਵਾਪਸ ਲਿਆ ਜਾਂਦਾ ਹੈ।
ਸਰਕਾਰ ਵੱਲੋਂ ਇਹ ਫੈਸਲਾ ਲੈਣ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਤਰਾਜ਼ ਜਤਾਇਆ ਸੀ ਤੇ ਕਿਹਾ ਸੀ ਕਿ ਮਾਤਮੀ ਬਿਗਲ ਦਾ ਫੈਸਲਾ ਗੁਰਮਤਿ ਮਰਿਆਦਾ ਦੇ ਉਲਟ ਹੈ। ਇਹ ਫੈਸਲਾ ਸ਼ਹਾਦਤ ਦੇ ਲਾਸਾਨੀ ਸਿੱਖ ਸੰਕਲਪ ਨੂੰ ਠੇਸ ਪਹੁੰਚਾਉਣ ਵਾਲਾ ਹੈ। ਮਾਤਮੀ ਬਿਗਲ ਵਾਲਾ ਫੈਸਲਾ ਸਰਕਾਰ ਵਾਪਸ ਲਵੇ। ਸਿੱਖ ਪਰੰਪਰਾ ਦੇ ਮੁਤਾਬਿਕ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾ ਭੇਂਟ ਕੀਤੀ ਜਾਵੇ। ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਸਵਾਲ ਚੁੱਕਣ ਤੋਂ ਪਹਿਲਾਂ ਬੀਤੇ ਦਿਨੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਸਰਕਾਰ ਦੇ ਫੈਸਲੇ ਦਾ ਵਿਰੋਧ ਕੀਤਾ ਸੀ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੱਦੇਨਜ਼ਰ ਫਤਿਹਗੜ੍ਹ ਸਾਹਿਬ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਸੀ, ਜਿਸ ਤੋਂ ਬਾਅਦ ਮੁੱਖ ਮੰਤਰੀ ਮਾਨ ਨੇ ਟਵੀਟ ਕਰਕੇ ਲਿਖਿਆ ਸੀ ਕਿ 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਮੇਂ ਦੌਰਾਨ ਸਵੇਰੇ 10 ਵਜੇ ਤੋਂ ਲੈ ਕੇ 10:10 ਤੱਕ ਇੱਕ ਮਾਤਮੀ ਬਿਗਲ ਵਜਾਇਆ ਜਾਵੇਗਾ। ਪਰ ਜਥੇਦਾਰ ਦੇ ਵੱਲੋਂ ਇਤਰਾਜ਼ ਜਤਾਉਣ ਤੋਂ ਬਾਅਦ ਪੰਜਾਬ ਸਰਕਾਰ ਨੇ ਇਹ ਫੈਸਲਾ ਵਾਪਸ ਲੈ ਲਿਆ। Bureau report, news 18 Punjab. ਅੱਗੇ ਵਧਾਂਗੇ ਤੇ ਗੱਲ ਕਰਾਂਗੇ ਰੈਸਲਿੰਗ ਫੈਡਰੇਸ਼ਨ ਵਾਲੇ ਵਿਵਾਦ ਦੀ। ਐਤਵਾਰ ਨੂੰ ਸਾਲ 2023 ਦੇ ਆਖਰੀ ਹਫ਼ਤੇ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਭਾਰਤ ਸਰਕਾਰ ਦੇ ਖੇਡ ਮੰਤਰਾਲੇ ਨੇ ਵੱਡਾ ਐਲਾਨ ਕਰ ਦਿੱਤਾ ਤੇ ਐਲਾਨ ਦਾ ਅਸਰ ਇਹ ਸੀ ਕਿ ਇਸ ਦੇ ਨਾਲ ਫੈਡਰੇਸ਼ਨ ਦੇ ਇੱਕ ਦੋ ਅਹੁਦੇਦਾਰਾਂ ਦੀ ਨਹੀਂ, ਸਗੋਂ ਇੱਕੋ ਦਮ ਪੂਰੀ ਫੈਡਰੇਸ਼ਨ ਦੀ ਹੀ ਪਿੱਠ ਲੱਗ ਗਈ। ਖੇਡ ਮੰਤਰਾਲੇ ਨੇ ਕੁਸ਼ਤੀ ਸੰਘ ਨੂੰ ਹੀ ਰੱਦ ਕਰਨ ਦਾ ਐਲਾਨ ਕਰ ਦਿੱਤਾ।
ਕੁਸ਼ਤੀ ਸੰਘ ਰੱਦ, ਸੰਜੇ ਸਿੰਘ ਆਊਟ, ਖੇਡ ਮੰਤਰਾਲੇ ਦਾ ਫੈਸਲਾ। ਐਤਵਾਰ ਨੂੰ ਕੇਂਦਰੀ ਖੇਡ ਮੰਤਰਾਲੇ ਦਾ ਇਹ ਫੈਸਲਾ ਇੱਕ ਅਜਿਹੇ ਵਕਤ ਤੇ ਆਇਆ ਜਦੋਂ ਕੁਸ਼ਤੀ ਸੰਘ ਦੇ ਨਵੇਂ ਚੁਣੇ ਗਏ ਪ੍ਰਧਾਨ ਸੰਜੇ ਸਿੰਘ ਝਾਰਖੰਡ ਸੂਬੇ ਦੇ ਵਿੱਚ 24ਵੇਂ ਸੂਬਾ ਪੱਧਰੀ ਸੀਨੀਅਰ ਕੁਸ਼ਤੀ ਮੁਕਾਬਲਿਆਂ ਵਿੱਚ ਸ਼ਿਰਕਤ ਕਰਨ ਦੇ ਲਈ ਬਤੌਰ ਮੁੱਖ ਮਹਿਮਾਨ ਵਜੋਂ ਰਾਂਚੀ ਹਵਾਈ ਅੱਡੇ ਤੇ ਪਹੁੰਚੇ ਹੀ ਸਨ। ਹਵਾਈ ਸਫ਼ਰ ਦੀ ਸ਼ੁਰੂਆਤ ਦੇ ਵੇਲੇ ਸੰਜੇ ਸਿੰਘ ਪ੍ਰਧਾਨ ਸਨ, ਪਰ ਲੈਂਡਿੰਗ ਦੇ ਵੇਲੇ ਉਹਨਾਂ ਦਾ ਅਹੁਦਾ ਜਾ ਚੁੱਕਿਆ ਸੀ। ਹਾਲਾਂਕਿ ਪੂਰੀ ਜਾਣਕਾਰੀ ਮਿਲਣ ਤੋਂ ਬਾਅਦ ਸੰਜੇ ਸਿੰਘ ਨੇ ਕਿਹਾ ਕਿ ਉਹ ਇਸ ਪੂਰੇ ਮਾਮਲੇ ਤੇ ਮੰਤਰਾਲੇ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨਗੇ ਅਤੇ ਖੇਡ ਮੰਤਰਾਲੇ ਨੇ ਇਹ ਫੈਸਲਾ ਹਫੜਾ ਦਫੜੀ ਵਿੱਚ ਲੈ ਲਿਆ ਹੈ।
खेल मंत्रालय ने भी कुछ कंफ्यूजन में डिसीजन ले लिया है। अब इसके लिए यही चीज जाके हम उनसे बात करें कि आगे कुश्ती सुचारू रूप से चल सके, जिससे कि बच्चों का भविष्य अच्छा हो। अगर मंत्रालय हमारी बात को नहीं सुनेगा तो लीगल ओपिनियन भी लिया जाएगा।
ਖੇਡ ਮੰਤਰਾਲੇ ਦੇ ਇਸ ਫੈਸਲੇ ਦੀ ਵਜ੍ਹਾ ਨਿਯਮਾਂ ਦੀ ਨਿਖੇਧੀ ਦੱਸੀ ਗਈ। ਦਰਅਸਲ ਕੁਸ਼ਤੀ ਸੰਘ ਨੇ ਹਾਲ ਹੀ ਵਿੱਚ ਜੂਨੀਅਰ ਨੈਸ਼ਨਲ ਚੈਂਪੀਅਨਸ਼ਿਪ ਗੋਂਡਾ ਵਿੱਚ ਕਰਾਉਣ ਦਾ ਐਲਾਨ ਕੀਤਾ ਸੀ। ਖੇਡ ਮੰਤਰਾਲੇ ਵੱਲੋਂ ਕਿਹਾ ਗਿਆ ਹੈ ਕਿ ਇਹ ਫੈਸਲਾ WFI ਦੇ ਸੰਵਿਧਾਨ ਦੀ ਤਜਵੀਜ਼ਾਂ ਦੀ ਪਾਲਣਾ ਕੀਤੇ ਬਿਨਾਂ ਕੀਤਾ ਗਿਆ। ਖੇਡ ਮੰਤਰਾਲੇ ਨੇ ਆਪਣੇ ਬਿਆਨ ਵਿੱਚ ਕਿਹਾ, WFI ਦੇ ਨਵੇਂ ਚੁਣੇ ਗਏ ਕਾਰਜਕਾਰੀ ਯੂਨੀਅਨ ਦੇ ਵੱਲੋਂ ਲਏ ਗਏ ਫੈਸਲੇ WFI ਦੀਆਂ ਤਜਵੀਜ਼ਾਂ ਅਤੇ ਕੌਮੀ ਸਪੋਰਟਸ ਡਿਵੈਲਪਮੈਂਟ ਕੋਡ ਦੀ ਉਲੰਘਣਾ ਨੇ।
ਅਜਿਹੇ ਫੈਸਲੇ ਕਾਰਜਕਾਰੀ ਸਮਿਤੀ ਵੱਲੋਂ ਲਏ ਜਾਂਦੇ ਨੇ, ਜਿਨ੍ਹਾਂ ਦੇ ਸਾਹਮਣੇ ਏਜੰਡੇ ਨੂੰ ਵਿਚਾਰ ਦੇ ਲਈ ਰੱਖਿਆ ਜਾਣਾ ਜ਼ਰੂਰੀ ਹੁੰਦਾ ਹੈ। ਇਹਨਾਂ ਫੈਸਲਿਆਂ ਦੇ ਵਿੱਚ ਨਵੇਂ ਪ੍ਰਧਾਨ ਦੀ ਮਨਮਰਜ਼ੀ ਦਿਖਾਈ ਦਿੰਦੀ ਹੈ, ਜਿਹੜੀ ਸਿਧਾਂਤਾਂ ਦੇ ਉਲਟ ਹੈ। ਐਥਲੀਟਾਂ, ਹਿੱਤ ਧਾਰਕਾਂ ਤੇ ਜਨਤਾ ਦੇ ਵਿਚਾਲੇ ਭਰੋਸਾ ਬਣਾਉਣਾ ਅਹਿਮ ਹੈ। ਖੇਡ ਮੰਤਰਾਲੇ ਨੇ ਕਿਹਾ ਕਿ ਅਜਿਹਾ ਲੱਗਦਾ ਹੈ ਕਿ ਨਵੀਂ ਕੁਸ਼ਤੀ ਫੈਡਰੇਸ਼ਨ ਖੇਡ ਕੋਡ ਦੀ ਪੂਰੇ ਤਰੀਕੇ ਨਿਖੇਧੀ ਕਰਦੇ ਹੋਏ ਪੂਰੇ ਤਰੀਕੇ ਪਿਛਲੇ ਅਹੁਦੇਦਾਰਾਂ ਦੇ ਕੰਟਰੋਲ ਦੇ ਵਿੱਚ ਹੈ, ਜਿਨ੍ਹਾਂ ਦੇ ਖਿਲਾਫ ਸਰੀਰਕ ਉਤਪੀੜਨ ਦੇ ਇਲਜ਼ਾਮ ਲਾਏ ਗਏ ਸਨ। ਇੰਨਾ ਹੀ ਨਹੀਂ, ਮੰਤਰਾਲੇ ਨੇ ਕਿਹਾ ਕਿ ਫੈਡਰੇਸ਼ਨ ਦਾ ਕੰਮਕਾਜ ਸਾਬਕਾ ਅਹੁਦੇਦਾਰਾਂ ਦੇ ਵੱਲੋਂ ਕੰਟਰੋਲ ਕੀਤੇ ਗਏ ਕੰਪਾਊਂਡ ਤੋਂ ਚਲਾਇਆ ਜਾ ਰਿਹਾ ਹੈ। ਇਸੇ ਦਫ਼ਤਰ ਚੋਂ ਖਿਡਾਰੀਆਂ ਦੇ ਕਥਿਤ ਸਰੀਰਕ ਸ਼ੋਸ਼ਣ ਦਾ ਇਲਜ਼ਾਮ ਲਾਇਆ ਜਾਂਦਾ ਰਿਹਾ ਹੈ ਅਤੇ ਮੌਜੂਦਾ ਵਕਤ ਦੇ ਵਿੱਚ ਕੋਰਟ ਇਸ ਮਾਮਲੇ ਦੀ ਸੁਣਵਾਈ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਗੋਂਡਾ ਦੇ ਵਿੱਚ ਜੂਨੀਅਰ ਮਹਿਲਾ ਪਹਿਲਵਾਨਾਂ ਦੇ ਕੁਸ਼ਤੀ ਮੁਕਾਬਲਿਆਂ ਤੇ ਪ੍ਰਬੰਧ ਤੇ ਸਾਕਸ਼ੀ ਮਲਿਕ ਨੇ ਵੀ ਟਵੀਟ ਕਰਕੇ ਸਵਾਲ ਚੁੱਕੇ ਸਨ। ਸਾਕਸ਼ੀ ਨੇ ਕਿਹਾ ਸੀ ਕਿ ਉਹਨਾਂ ਨੇ ਬੇਸ਼ੱਕ ਸੰਨਿਆਸ ਲੈ ਲਿਆ ਹੈ, ਪਰ ਜਿਸ ਤਰੀਕੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖੇਤਰ ਵਿੱਚ ਮਹਿਲਾ ਜੂਨੀਅਰ ਪਹਿਲਵਾਨਾਂ ਦਾ ਇਹ ਮੁਕਾਬਲਾ ਪ੍ਰਬੰਧਿਤ ਕੀਤਾ ਗਿਆ ਹੈ, ਉਸ ਦੇ ਨਾਲ ਉਹਨਾਂ ਨੂੰ ਖਿਡਾਰੀਆਂ ਦੀ ਫਿਕਰ ਹੋ ਰਹੀ ਹੈ। ਫੈਸਲੇ ਦੇ ਸਾਹਮਣੇ ਆਉਣ ਤੋਂ ਬਾਅਦ ਸਾਕਸ਼ੀ ਮਲਿਕ ਨੇ ਕਿਹਾ ਕਿ ਉਹ ਕੁਸ਼ਤੀ ਤੋਂ ਸੰਨਿਆਸ ਦੇ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨਗੇ।
मैं तो संन्यास का मैंने अनाउंस किया है और बस यही चाहूँगी कि जो आने वाली बेटियां हैं, बच्चे हैं, उनको न्याय मिले।
क्या साक्षी मलिक संन्यास वापस लेंगी? क्या संन्यास वापस लेंगी?
अभी मैंने बताया है, जैसा भी आगे होगा वो मैं फिर आपको बता दूँ।
ਇਸ ਦੇ ਨਾਲ ਹੀ ਬਾਕੀ ਖਿਡਾਰੀਆਂ ਨੇ ਟਵਿੱਟਰ ਤੇ ਆਪਣਾ ਪ੍ਰਤੀਕਰਮ ਦਿੱਤਾ। ਬਾਕਸਰ ਵਿਜੇਂਦਰ ਨੇ ਲਿਖਿਆ, ਛੋਰੀ ਦੀ ਖੇਡ ਛੁਡਾ ਦਿੱਤੀ ਅਤੇ ਛੋਰੇ ਦਾ ਮੈਡਲ ਲੈ ਲਿਆ ਤੇ ਹੁਣ ਕਹਿ ਰਹੇ ਨੇ ਕਿ ਫੈਡਰੇਸ਼ਨ ਭੰਗ ਕਰ ਦਿੱਤੀ, ਇਹ ਫੈਸਲਾ ਪਹਿਲਾਂ ਹੀ ਲੈ ਲੈਂਦੇ। ਤਾਂ ਗੀਤਾ ਫੋਗਾਟ ਨੇ ਇਸ ਫੈਸਲੇ ਤੇ ਸੰਤੋਖ ਜ਼ਾਹਿਰ ਕੀਤਾ ਅਤੇ ਇਸ ਨੂੰ ਆਸ ਦੀ ਕਿਰਨ ਦੱਸਿਆ। ਹਾਲਾਂਕਿ ਕੁਸ਼ਤੀ ਸੰਘ ਦੇ ਸਾਬਕਾ ਪ੍ਰਧਾਨ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੇ ਖੁਦ ਨੂੰ ਇਸ ਪੂਰੇ ਮਾਮਲੇ ਤੋਂ ਦੂਰ ਕੀਤਾ ਅਤੇ ਕਿਹਾ ਕਿ ਹੁਣ ਕੁਸ਼ਤੀ ਸੰਘ ਹੀ ਇਸ ਮਾਮਲੇ ਵਿੱਚ ਕੁਝ ਦੱਸ ਸਕਦਾ ਹੈ ਅਤੇ ਉਹ ਤਾਂ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਏ ਨੇ।
देखिए, अब जो कुछ कहना है वो नई बॉडी कहेगी। अब मैं अपना काम करूंगा, अपना चुनाव देखूंगा।
ਕੁੱਲ ਮਿਲਾ ਕੇ ਖੇਡ ਮੰਤਰਾਲੇ ਦੇ ਇਸ ਵੱਡੇ ਫੈਸਲੇ ਨੇ ਇੱਕ ਨਵਾਂ ਰਾਹ ਜ਼ਰੂਰ ਉਹਨਾਂ ਖਿਡਾਰੀਆਂ ਲਈ ਖੋਲ੍ਹਿਆ ਹੈ ਜੋ ਲਗਾਤਾਰ ਨਿਆਂ ਦੀ ਮੰਗ ਕਰ ਰਹੇ ਸਨ। ਇਸ ਦੇ ਨਾਲ ਹੀ WFI ਤੇ ਨਵੀਂ ਐਡਹੋਕ ਕਮੇਟੀ ਬਣਾਉਣ ਦਾ ਐਲਾਨ IOA ਨੇ ਕਰ ਦਿੱਤਾ ਹੈ। ਇਹ ਐਡਹੋਕ ਕਮੇਟੀ ਜਾਂਚ ਦੇ ਲਈ ਬਣਾਈ ਜਾਵੇਗੀ ਅਤੇ WFI ਦੇ ਕੰਮਕਾਜ ਤੇ ਕਮੇਟੀ ਨਜ਼ਰ ਰੱਖੇਗੀ। Bureau report, news 18 Punjab.
ਅੱਗੇ ਵਧਾਂਗੇ ਤਾਂ ਗੱਲ ਕਰਾਂਗੇ ਸਿੱਧੂ ਦੇ ਸਮਰਥਕਾਂ ਦੀ, ਜਿਨ੍ਹਾਂ ਤੇ ਐਕਸ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ। ਸਿੱਧੇ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਸੁਨੇਹਾ ਨਵਜੋਤ ਸਿੰਘ ਸਿੱਧੂ ਨੂੰ ਦਿੱਤਾ ਜਾ ਰਿਹਾ ਹੈ। ਕਾਂਗਰਸ ਨੇ ਸਿੱਧੂ ਦੇ ਕਰੀਬੀ ਯੂਥ ਆਗੂ ਮਨਸਿਮਰਤ ਸਿੰਘ ਸ਼ੈਰੀ ਰਿਆੜ ਨੂੰ ਨੋਟਿਸ ਜਾਰੀ ਕਰ ਦਿੱਤਾ। ਪਾਰਟੀ ਦੇ ਖਿਲਾਫ ਬਿਆਨਬਾਜ਼ੀ ਕਰਨ ਤੇ ਐਕਸ਼ਨ ਹੋਇਆ। ਯੂਥ ਕਾਂਗਰਸ ਨੇ ਨੋਟਿਸ ਜਾਰੀ ਕਰਕੇ 3 ਦਿਨਾਂ ਦੇ ਵਿੱਚ ਜਵਾਬ ਮੰਗਿਆ। ਕਈ ਹੋਰ ਆਗੂਆਂ ਤੇ ਵੀ ਕਾਰਵਾਈ ਹੋ ਸਕਦੀ ਹੈ। ਦਰਅਸਲ ਕੱਲ੍ਹ ਸ਼ੈਰੀ ਰਿਆੜ ਨੇ ਪਟਿਆਲਾ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਪੋਸਟਰ ਲਗਵਾਏ ਸਨ। ਸਾਰਾ ਪੰਜਾਬ ਸਿੱਧੂ ਦੇ ਨਾਲ ਦੇ ਨਾਮ ਤੇ ਜਿਹੜੇ ਕਿ ਪੋਸਟਰ ਲਗਾਏ ਸਨ। ਤੁਹਾਨੂੰ ਉਹ ਪੋਸਟਰ ਵਿਖਾ ਵੀ ਰਹੇ ਜਿਸ ਤੇ ਲਿਖਿਆ ਹੋਇਆ ਕਿ ਸਾਰਾ ਪੰਜਾਬ ਸਿੱਧੂ ਦੇ ਨਾਲ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਬਠਿੰਡਾ ਦੇ ਵਿੱਚ ਸਿੱਧੂ ਨੇ ਇਕੱਠ ਕੀਤਾ ਉਸ ਦੇ ਵਿੱਚ ਜਿਹੜੇ ਪੋਸਟਰ ਨਜ਼ਰ ਆਏ ਉਹਨਾਂ ਦੇ ਵਿੱਚ ਵੀ ਪੰਜਾਬ ਕਾਂਗਰਸ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹ ਗਾਇਬ ਨਜ਼ਰ ਆਈ ਤੇ ਪਟਿਆਲਾ ਵਾਲੇ ਪੋਸਟਰਾਂ ਦੇ ਵਿੱਚ ਵੀ ਪੰਜਾਬ ਕਾਂਗਰਸ ਦਾ ਕੋਈ ਵੀ ਲੀਡਰ ਜਿਹੜਾ ਕਿ ਉਹ ਨਜ਼ਰ ਨਹੀਂ ਆਇਆ। ਤੇ ਉਸ ਤੋਂ ਬਾਅਦ 'ਚ ਹੀ ਹੁਣ ਇਹ ਐਕਸ਼ਨ ਹੋਇਆ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਤੇ। ਕਾਂਗਰਸ ਨੇ ਸਿੱਧੂ ਦੇ ਕਰੀਬੀ ਯੂਥ ਆਗੂ ਮਨਸਿਮਰਤ ਸਿੰਘ ਸ਼ੈਰੀ ਰਿਆੜ ਨੂੰ ਨੋਟਿਸ ਜਾਰੀ ਕਰਕੇ 3 ਦਿਨਾਂ ਦੇ ਵਿੱਚ ਜਵਾਬ ਮੰਗਿਆ।
ਦੋਸਤੋ, ਬੜੀ ਹੈਰਾਨਗੀ ਦੀ ਗੱਲ ਹੈ ਕਿ ਪੰਜਾਬ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਹੈ ਜਿਹੜੀ, ਉਹ ਹੁਣ ਯੂਥ ਕਾਂਗਰਸ ਦੇ ਮੋਢਿਆਂ ਤੇ ਰੱਖ ਕੇ ਚਲਾਉਣਾ ਚਾਹੁੰਦੀ ਹੈ। ਮੈਨੂੰ ਯੂਥ ਕਾਂਗਰਸ ਵਾਲਿਆਂ ਨੇ ਇੱਕ ਨੋਟਿਸ, ਸ਼ੋ ਕਾਜ਼ ਨੋਟਿਸ ਭੇਜਿਆ ਕਿ 3 ਦਿਨਾਂ ਦੇ ਵਿੱਚ ਜਵਾਬ ਦਿਓ, ਤੁਸੀਂ ਵੱਡੇ ਲੀਡਰਾਂ ਦੇ ਬਾਰੇ ਕੁਝ ਵੀਡੀਓਜ਼ ਟਿੱਪਾ ਟਿੱਪਣੀ ਕਰ ਰਹੇ ਹੋ। ਮੈਂ ਇਸ ਚਿੱਠੀ ਦਾ ਸਵਾਗਤ ਕਰਦਾ ਤੇ ਮੈਂ ਧੰਨਵਾਦ ਕਰਦਾ ਯੂਥ ਕਾਂਗਰਸ ਵਾਲਿਆਂ ਦਾ, ਮੋਹਿਤ ਮਹਿੰਦਰਾ ਦਾ, ਕਿ ਉਹਨਾਂ ਨੇ ਮੈਨੂੰ ਇਸ ਚਿੱਠੀ ਲਿਖੀ, ਕਿਉਂਕਿ ਮੈਨੂੰ ਮੌਕਾ ਦਿੱਤਾ। ਹੁਣ ਮੈਂ ਇਸ ਚਿੱਠੀ ਦਾ ਜਵਾਬ ਬਿਲਕੁਲ ਦੇਵਾਂਗਾ, ਠੋਕ ਵਜਾ ਕੇ ਦੇਵਾਂਗਾ ਤੇ ਮੈਂ ਇਸ ਚਿੱਠੀ ਦੇ ਵਿੱਚ ਦੱਸੂਗਾ ਕਿ ਹੁਣ ਤੱਕ ਇਨਡਿਸਪਲਿਨ ਕਿਹਨੇ ਕਿਹਨੇ ਕੀਤਾ ਤੇ ਕਿਹਦੇ ਕਿਹਦੇ ਤੇ ਕਾਰਵਾਈ ਨਹੀਂ ਹੋਈ। ਪੰਜਾਬ ਕਾਂਗਰਸ ਨੂੰ ਹਰਾਉਣ ਦਾ ਅਸਲੀ ਕਾਰਨ ਕੀ ਸੀਗਾ? ਜਦੋਂ ਤੁਸੀਂ 78 ਤੋਂ 18 ਦੀ ਗੱਲ ਕਰਦੇ ਹੋ ਨਾ, ਸਰਦਾਰ ਨਵਜੋਤ ਸਿੰਘ ਸਿੱਧੂ ਤੇ ਉਂਗਲ ਚੱਕਦੇ ਹੋ, ਉਹਦਾ ਅਸਲੀ ਕਾਰਨ ਕੀ ਹੈ? ਕਿਹਦਾ ਭਾਈ ਆਜ਼ਾਦ ਖੜਾ ਹੋਇਆ, ਕਿਹਦਾ ਮੁੰਡਾ ਆਜ਼ਾਦ ਖੜਾ ਹੋਇਆ, ਕਿਹਦਾ ਭਾਈ ਬੀਜੇਪੀ ਤੋਂ ਖੜਾ ਹੋਇਆ? ਸਾਰੀਆਂ ਗੱਲਾਂ ਮੈਂ ਇਸ ਚਿੱਠੀ ਦੇ ਜਵਾਬ 'ਚ ਲਿਖੂੰਗਾ ਤੇ ਮੈਂ ਇਹ ਆਸ ਵੀ ਕਰੂੰਗਾ ਯੂਥ ਕਾਂਗਰਸ ਤੋਂ, ਵੱਡੀ ਕਾਂਗਰਸ ਤੋਂ, ਕਿ ਉਹ ਮੇਰੀ ਚਿੱਠੀ ਦਾ ਜਵਾਬ ਫੇਰ ਮੈਨੂੰ ਦੇਣਗੇ, ਕਿਉਂਕਿ ਇਸ ਆਗ ਜਿਹੜੀ ਇਹਨਾਂ ਨੇ ਸ਼ੁਰੂਆਤ ਕੀਤੀ ਹੈ, ਬੜੀ ਵਧੀਆ ਸ਼ੁਰੂਆਤ ਹੈ। ਜੇ ਇਹ ਲਿਖਣ ਦਾ ਮਾਦਾ ਰੱਖਦੇ ਨੇ ਤਾਂ ਸੁਣਨ ਦਾ ਵੀ ਮੈਂ ਆਸ ਕਰਦਾ ਕਿ ਇਹ ਸੁਣਨ ਦਾ ਵੀ ਮਾਦਾ ਰੱਖਦੇ ਹੋਣਗੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਿਆਸੀ ਚੁਣੌਤੀ ਦੀ। ਕਾਂਗਰਸ ਐਮਪੀ ਰਵਨੀਤ ਬਿੱਟੂ ਦੇ ਵੱਲੋਂ ਸ਼੍ਰੋਮਣੀ Akali Dal ਨੂੰ ਚੁਣੌਤੀ ਦਿੱਤੀ ਗਈ ਹੈ। ਬਿੱਟੂ ਦੇ ਵੱਲੋਂ ਰਾਜੋਆਣਾ ਤੇ Akali Dal ਨੂੰ ਚੁਣੌਤੀ ਦਿੰਦੇ ਹੋਏ ਕਿਹਾ ਗਿਆ ਹੈ ਕਿ ਰਾਜੋਆਣਾ ਨੂੰ ਲੁਧਿਆਣਾ ਤੋਂ ਚੋਣ ਲੜਾਵੇ Akali Dal, ਮੈਂ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਚੋਣ ਲੜਾਂਗਾ। ਸੋ ਲਗਾਤਾਰ ਰਵਨੀਤ ਬਿੱਟੂ ਤੇ Akali Dal ਦੇ ਆਗੂਆਂ ਦੇ ਵਿਚਕਾਰ ਵਾਰ ਪਲਟਵਾਰ ਦਾ ਇੱਥੇ ਕਿ ਸਿਲਸਿਲਾ ਜਾਰੀ ਹੈ, ਤਾਂ ਦੂਜੇ ਪਾਸੇ ਹੁਣ ਕਾਂਗਰਸ ਦੇ ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਬਿੱਟੂ ਦੇ ਵੱਲੋਂ Akali Dal ਨੂੰ ਸਿੱਧੀ ਚੁਣੌਤੀ ਦੇ ਦਿੱਤੀ ਗਈ ਹੈ ਕਿ ਬਿੱਟੂ ਦੇ ਸਿੱਧੀ ਚੁਣੌਤੀ ਦਿੱਤੀ ਹੈ ਕਿ ਰਾਜੋਆਣਾ ਨੂੰ ਲੁਧਿਆਣਾ ਤੋਂ ਚੋਣ ਲੜਾ ਕੇ Akali Dal ਵੇਖ ਲਵੇ, ਮੈਂ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਚੋਣ ਲੜਾਂਗਾ ਤੇ ਉਸ ਤੋਂ ਬਾਅਦ ਨਤੀਜੇ ਆਪਣੇ ਆਪ ਦੇ ਵਿੱਚ ਦੱਸ ਦੇਣਗੇ ਕਿ ਕਿਸ ਦੇ ਦਾਅਵਿਆਂ ਦੇ ਵਿੱਚ ਜਾਂ ਕਿਸ ਦੇ ਵਿੱਚ ਜ਼ਿਆਦਾ ਦਮ ਹੈ।
ਰਾਜੋਆਣਾ ਆਪ ਇਲੈਕਸ਼ਨ ਲੜ ਲਵੇ, Akali Dal ਦੇ ਦੇ ਉਹਨੂੰ ਕੈਂਡੀਡੇਟ ਬਣਾ ਦੇ ਲੁਧਿਆਣੇ ਤੋਂ, ਤੇ ਇਸ ਮੁੱਦੇ ਤੇ ਇਲੈਕਸ਼ਨ ਕਿਉਂ ਨਾ ਹੋਵੇ। ਮੈਂ ਇਸ ਵਾਰ ਕਲੀਅਰ ਮੈਂ ਇਹ ਗੱਲ ਕਰੂੰਗਾ ਲੋਕਾਂ ਕੋਲ ਵੀ ਤੁਸੀਂ ਜੇ ਮੈਨੂੰ ਵੋਟ ਦੇਣੀ ਆ ਤਾਂ ਵੋਟ ਪਾਇਓ ਜੇ ਤੁਹਾਨੂੰ ਲੱਗਦਾ ਵੀ ਮੈਂ ਦੇਸ਼ ਨੂੰ, ਸੰਵਿਧਾਨ ਨੂੰ, ਪੰਜਾਬ ਦੇ ਹਿੱਤ 'ਚ ਆ। ਜੇ ਤੁਹਾਨੂੰ ਲੱਗਦਾ ਵੀ ਰਾਜੋਆਣਾ ਤੇ ਅੱਤਵਾਦੀ ਦੇਸ਼ ਦੇ ਹਿੱਤ 'ਚ ਨੇ ਲੋਕ, ਉਹਨਾਂ ਨੂੰ ਵੋਟ ਪਾ ਦੇਣ। ਇਸ ਵਾਰ ਮੈਂ ਕਲੀਅਰ ਮੈਂਡੇਟ ਆ ਜਿਹੜਾ ਆਪਣੇ ਲਈ, ਜਦੋਂ ਜੇ ਮੈਨੂੰ ਟਿਕਟ ਮਿਲੇਗੀ, ਮੈਂ ਕਲੀਅਰ ਲੋਕਾਂ ਨੂੰ ਵੋਟ ਕਹੂੰਗਾ ਵੀ ਜੇ ਤੁਸੀਂ ਮੇਰੀ ਆਹ ਰਾਏ ਆ, ਜੇ ਤੁਹਾਨੂੰ ਆਹ ਰਾਏ ਪਸੰਦ ਆ ਤਾਂ ਇਹਨੂੰ ਵੋਟ ਪਾਓ। ਜੇ ਤੁਹਾਨੂੰ ਇਹ ਜਿਹੜੇ ਹੁਕਮ ਕਰ ਰਹੇ ਐਸਜੀਪੀਸੀ ਦੇ ਪ੍ਰਧਾਨ ਜਾਂ Akali Dal, ਜੇ ਤੁਹਾਨੂੰ ਲੱਗਦਾ ਵੀ ਮੈਂ ਗਲਤ ਹਾਂ ਤੇ ਤੁਸੀਂ ਮੇਰੇ ਉਲਟ ਵੋਟ ਪਾ ਦਿਓ। ਇਦੂੰ ਵੱਡੀ ਤਾਂ ਕੋਈ ਗੱਲ ਨਹੀਂ ਮੈਂ ਕਰ ਸਕਦਾ। ਮੈਂ ਤਾਂ ਸਿੱਧਾ ਇਸ ਗੱਲ ਤੇ ਆ ਕੇ ਇਸ ਵਾਰ ਆਪਣੇ ਲੁਧਿਆਣੇ ਦੇ ਲੋਕਾਂ ਤੋਂ ਵੋਟ ਮੰਗੂੰਗਾ ਵੀ ਭਾਈ ਜੇ ਤਾਂ ਕਾਨੂੰਨ 'ਚ ਵਿਸ਼ਵਾਸ ਆ ਤੁਹਾਨੂੰ, ਜੇ ਤੁਸੀਂ ਮੰਨਦੇ ਹੋ ਕਾਨੂੰਨ, ਉਰੇ ਕਾਨੂੰਨ ਦਾ ਰਾਜ ਹੋਣਾ ਚਾਹੀਦਾ ਤੇ ਮੈਨੂੰ ਪਾਇਓ। ਜੇ ਤੁਸੀਂ ਚਾਹੁੰਦੇ ਹੋ ਉਰੇ ਖਾਲਿਸਤਾਨ ਬਣਨਾ ਚਾਹੀਦਾ, ਅੱਤਵਾਦ ਆਉਣਾ ਚਾਹੀਦਾ, ਤੇ ਫਿਰ ਤੁਸੀਂ ਜਿਹੜਾ ਵੀ ਇਹਨਾਂ ਦਾ ਕੈਂਡੀਡੇਟ ਹੋਊਗਾ ਉਹਨੂੰ ਵੋਟ ਪਾ ਦਿਓ। ਇਦੂੰ ਵੱਡੀ ਗੱਲ ਮੈਂ ਹੋਰ ਕੀ ਕਹਿ ਦੇਵਾਂ।
Akali Dal ਨੇ।